ਔਰ ਮੇਰੇ ਅਜ਼ੀਜ਼ੋ, ਮੈਂ ਜਾਣਦਾ ਕਿ ਬਹੁਤ ਸਾਰੇ ਮੁੱਦੇ ਆਪਣੇ ਜਿਹੜੇ ਕਬਰਿਸਤਾਨਾਂ ਦੇ ਨੇ, ਕਮਿਊਨਿਟੀ ਹਾਲ ਦੇ ਨੇ, ਮਗਰ ਇਹਨਾਂ ਤੋਂ ਵੱਧ ਕੇ ਹੋਰ ਵੀ ਮੁੱਦੇ ਹੈਗੇ ਨੇ। ਸਾਡੇ ਬੱਚਿਆਂ ਦੀ ਐਜੂਕੇਸ਼ਨ ਦਾ ਮੁੱਦਾ ਵਾ, ਸਕਾਲਰਸ਼ਿਪ ਦਾ ਮੁੱਦਾ ਵਾ, ਸਾਡੇ ਲੋਕਾਂ ਦੇ ਲਈ ਇਲਾਜ ਦੇ ਪ੍ਰਬੰਧ ਵਧੀਆ ਹੋਣ, ਉਹਦਾ ਮੁੱਦਾ ਵਾ, ਹੋਰ ਬਹੁਤ ਸਾਰੇ ਮੁੱਦੇ ਨੇ। ਪਰ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਹੱਲ ਕਰਾਂਗੇ। ਤੁਸੀਂ ਸਾਥ ਦਿਓ ਔਰ ਵਿਸ਼ਵਾਸ ਰੱਖਿਓ। ਔਰ ਹੁਣੇ ਆਪਾਂ ਥੱਲੇ ਬੈਠੇ ਸਾਂ ਪਾਸਟਰ ਜੀ ਦੇ ਨਾਲ ਤੇ ਗੱਲ ਕਰ ਰਹੇ ਸੀ ਵੀ ਤੁਸੀਂ ਜਿੱਦਣ ਦੀ ਇਹ ਬਾਰਿਸ਼ਾਂ ਜਾਂ ਹੜ੍ਹ ਆਇਆ ਵਾ, ਉਦਣ ਦੀ ਤੁਸੀਂ ਸਾਰਿਆਂ ਨੇ ਦੇਖਿਆ ਵੀ ਅਸੀਂ ਆਪਣੇ ਲੋਕਾਂ ਦੇ ਵਿੱਚ ਜਾ ਰਹੇ ਹਾਂ, ਰਾਸ਼ਨ ਵੰਡ ਰਹੇ ਹਾਂ। ਜਿਹਨੂੰ ਵੀ ਜਿਹੜੀ ਵੀ ਕੋਈ ਚੀਜ਼ ਚਾਹੀਦੀ ਆ, ਜਿੰਨੀ ਸਾਡੀ ਹੈਸੀਅਤ ਹੈਗੀ ਆ, ਉਹ ਪ੍ਰੋਵਾਈਡ ਕਰਵਾ ਰਹੇ ਹਾਂ। ਔਰ ਸਾਡੀਆਂ ਪੂਰੀਆਂ ਮਸੀਹ ਭਾਈਚਾਰੇ ਦੀਆਂ ਟੀਮਾਂ, ਅਗਰ ਮੇਨ ਲਾਈਨ ਚਰਚ ਦੇਖ ਲਈਏ, ਕੈਥਲਿਕ ਚਰਚ ਦੇਖ ਲਈਏ ਜਾਂ ਸਿਨਾਈ ਦੇਖ ਲਈਏ, ਸਾਲਵੇਸ਼ਨ ਆਰਮੀ ਦੇਖ ਲਈਏ, ਔਰ ਜਿੰਨੀਆਂ ਸਾਡੀਆਂ ਮਿਨਿਸਟਰੀਆਂ, ਜਿੱਦਾਂ ankurnarulaministries Khambra church ਦੇਖ ਲਈਏ, ਪਾਸਟਰ ਖੋਜੇਵਾਲ ਸਾਹਿਬ ਨੂੰ ਦੇਖ ਲਈਏ ਜਾਂ ਪਾਸਟਰ ਬਲਜਿੰਦਰ ਜੀ, ਹੋਰ ਵੀ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਨੇ, ਹਰ ਬੰਦਾ ਅੱਜ ਕੱਲ੍ਹ ਸੇਵਾ ਕਰ ਰਿਹਾ। ਨਾ ਹੀ ਅਸੀਂ ਕੋਈ ਧਰਮ ਦੇਖ ਰਹੇ ਹਾਂ, ਨਾ ਹੀ ਕੋਈ ਜਾਤ ਦੇਖ ਰਹੇ ਹਾਂ। ਅਸੀਂ ਆਪਣੇ ਲੋਕਾਂ ਤੱਕ ਪਹੁੰਚ ਰਹੇ ਹਾਂ, ਖੇਤ ਮਜ਼ਦੂਰਾਂ ਤੱਕ ਪਹੁੰਚ ਰਹੇ ਹਾਂ, ਕਿਸਾਨਾਂ ਤੱਕ ਪਹੁੰਚ ਰਹੇ ਹਾਂ ਔਰ ਆਪਣੇ ਮਸੀਹ ਭੈਣ ਭਰਾਵਾਂ ਵਿੱਚ ਪਹੁੰਚ ਰਹੇ ਹਾਂ। ਸੋ ਕਿਸੇ ਨੇ ਮੈਨੂੰ ਪੁੱਛਿਆ ਵੀ ਅੱਜ ਜਦੋਂ ਪੰਜਾਬ ਦੇ ਵਿੱਚ ਐਡੀ ਵੱਡੀ ਭਾਰੀ ਮੁਸੀਬਤ ਪਈ ਆ, ਤੁਹਾਡਾ ਮਸੀਹ ਭਾਈਚਾਰਾ ਇੱਕਦਮ ਸੇ ਨਿਕਲ ਕੇ ਅੱਗੇ ਆ ਗਿਆ। ਮੈਂ ਉਹਨਾਂ ਨੂੰ ਦੱਸਿਆ ਕਿ ਸਾਨੂੰ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਜੀ ਨੇ ਇਹੋ ਹੀ ਸਿਖਾਇਆ ਵਾ ਵੀ ਪਰਮੇਸ਼ਵਰ ਦਾ ਨਾਮ ਲਵੋ ਔਰ ਆਪਣੇ ਲੋਕਾਂ ਦੀ ਸੁਧੀ ਲਵੋ। ਔਰ ਅਸੀਂ ਆਪਣੇ ਭੈਣ ਭਰਾਵਾਂ ਦੀ ਤਾਂ ਸੇਵਾ ਕਰ ਰਹੇ ਹਾਂ ਕਿ ਸੇਵਾ ਕਰਨੀ ਸਾਨੂੰ ਪ੍ਰਭੂ ਯੀਸ਼ੂ ਮਸੀਹ ਦਾ ਹੁਕਮ ਪਹਿਲਾਂ ਸਿਖਾਇਆ ਗਿਆ ਵੀ ਆਪਣੇ ਲੋਕਾਂ ਦੀ ਸੇਵਾ ਕਰੋ, ਕਿਉਂਕਿ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਵੀ ਅਗਰ ਤੇਰੇ ਕੋਲ ਦੋ ਕੁੜਤੇ ਆ, ਇੱਕ ਕੁੜਤਾ ਆਪਣੇ ਭਾਈ ਨੂੰ ਦੇ ਦੇ। ਅਗਰ ਤੇਰਾ ਗੁਆਂਢੀ ਭੁੱਖਾ ਵਾ ਤੇ ਤੂੰ ਢਿੱਡ ਭਰ ਕੇ ਖਾਣਾ ਖਾ ਰਿਹਾ ਵਾ ਤੇ ਤੂੰ ਮੇਰੇ ਤੱਕ ਨਹੀਂ ਪਹੁੰਚ ਸਕਦਾ। ਸੋ ਗੁਆਂਢੀ ਸਾਡਾ ਕੋਈ ਵੀ ਹੋ ਸਕਦਾ, ਕਿਸੇ ਵੀ ਧਰਮ ਦਾ ਹੋ ਸਕਦਾ, ਕਿਸੇ ਜਾਤ ਦਾ ਹੋ ਸਕਦਾ। ਅੱਜ ਲੋੜ ਹੈ ਸਾਨੂੰ ਵੀ ਹਰ ਇੱਕ ਬੰਦੇ ਤੱਕ ਪਹੁੰਚ ਕਰੀਏ। ਔਰ ਮੈਂ ਜਿੱਥੇ ਜਿਹੜੀਆਂ ਸੰਸਥਾਵਾਂ, ਜਿੰਨੇ ਪਰਮੇਸ਼ਵਰ ਦੇ ਦਾਸ, ਮਿਨਿਸਟਰੀਆਂ, ਸਾਡੀਆਂ ਮੇਨ ਲਾਈਨ ਚਰਚਿਜ਼ ਸੇਵਾ ਕਰ ਰਹੀਆਂ, ਮੈਂ ਸਾਰਿਆਂ ਦਿਲੋਂ ਧੰਨਵਾਦ ਕਰਦਾ। ਪਹਿਲਾਂ ਜ਼ੋਰ ਦੇ ਨਾਲ ਉਹਨਾਂ ਲਈ ਤਾੜੀਆਂ ਮਾਰ ਦਈਏ।
अगर आप Vishal Ramdasia channel को पहली बार देख रहे हैं तो चैनल को सब्सक्राइब करें, बेल आइकन को दबाएं। God bless you.